ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਫੇਰ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਵੀਡੀਓ ਬਹੁਤ ਹੀ ਫਨੀ ਹੋਣ ਵਾਲੀ ਹੈ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਚਲੋ ਵੀਡੀਓ ਸਟਾਰਟ ਕਰਦੇ ਹਾਂ।
ਆਂਦਾ ਗੱਲ ਤੇਰੀ ਮੇਰੀ ਆ, ਲਾਗ ਡਾਟ ਆਪਣੀ ਦੋਵਾਂ ਦੀ ਆ।
ਵੀਰ, ਤੇਰੀ ਕਲਮ ਬਹੁਤ ਸੋਹਣੀ ਹੈ, ਤਿੱਖੀ ਕਰਕੇ ਪਿੱਛੇ ਲੈ ਲੈ।
ਤੇ ਆਪਣੇ ਦੋਵਾਂ ਤੀਕਰ ਸੀਮਿਤ ਰਵੇ, ਕਹਿਣ ਦਾ ਕੀਬ ਆਪਣੇ ਜੀਜੇ ਤੱਕ।
ਕੋਈ ਪਾਪੀ ਰੂਹ ਹੋਵੇਗੀ ਜੋ ਇਸ ਨੂੰ ਗਾਲਾਂ ਨਾ ਕੱਢੇ।
ਜੇ ਗੱਲ ਮੇਰੇ ਭਰਾਵਾਂ ਤੀਕਰ ਅੱਪੜੀ, ਜੇ ਗੱਲ ਮੇਰੇ ਭਰਾਵਾਂ ਤੀਕਰ ਅੱਪੜੀ,
ਬਾਈ ਖਿੱਚ ਕੇ ਰੱਖ ਕੰਮ, ਤੂੰ ਦੁਨੀਆ ਦਾ ਕੀ ਹੈ ਤਾਂ ਸਾਲੀ ਲੱਤਾਂ ਖਿੱਚਦੀ ਹੈ, ਪਰ ਜਦ ਤੱਕ ਤੇਰੇ ਚਾਚੇ ਲੱਤਾਂ ਨਹੀਂ ਪੈਂਦੀਆਂ ਹਟੀ ਨਾ।
ਤੇ ਜਿੱਥੇ ਨਿੰਬੂ ਨਹੀਂ ਨਾ ਜਾਂਦਾ, ਨਾਰੀਅਲ ਧੱਕ ਕੇ ਰੱਖ ਦੂੰ। ਰੱਖ ਦਿਮਾਗ 'ਚ ਦੱਲਿਆ।
ਵੀਰ, ਤੇਰੀਆਂ ਵੀਡੀਓ ਵਧੀਆ ਹੁੰਦੀਆਂ ਨੇ ਪਰ ਪੋਸਟ ਨਾ ਕਰਿਆ ਕਰ।
ਇਹ ਕੌੜਾ ਸੱਚ ਈ।
ਤੇਰੇ ਕੌੜੇ ਸੱਚ ਨਹੀਂ ਜੁੱਤੀਆਂ ਪਾਉਣੀਆਂ ਕਿਸੇ ਦਿਨ।
ਇਹ ਕੌੜਾ ਸੱਚ ਈ।
ਤੇਰੇ ਤੋਂ ਵੱਡਾ ਘੂਸਾ ਕੋਈ ਨਹੀਂ, ਕੌੜਾ ਸੱਚ ਆ।
ਆਂਦਾ ਗਾੜੀ ਗੰਦ ਸੀ ਤੇ ਚਿੱਕੜ ਸੀ, ਅਸੀਂ ਰਾਹ ਬਦਲਤਾ।
ਜਿੱਥੇ ਤੂੰ ਜੰਮਿਆ ਲੋਕਾਂ ਨੇ ਪਿੰਡ ਬਦਲਤਾ।
ਗਾੜੀ ਗੰਦ ਸੀ, ਚਿੱਕੜ ਸੀ, ਅਸੀਂ ਰਾਹ ਬਦਲਤਾ। ਸਮਝ ਗਏ ਸਮਝਣ ਵਾਲੇ ਵੀਰੇ ਮੈਂ ਕੀ ਕਹਿਣਾ ਚਾਹੁੰਦਾ।
ਘੂਸੀਆਂ ਘੱਟ ਭੋਰਿਆ ਕਰ ਲੂਲੀ ਲੈਣੀ ਦਿਆ।
ਰੱਖ ਦਿਮਾਗ 'ਚ ਵੀਰੇ ਕੌੜਾ ਸੱਚ ਈ।
ਹਾ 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 ਹਾ, ਇਹ ਵੱਡਾ ਖਾਚੀ। ਜੇ ਕੀੜਾ ਹੁੰਦਾ ਤਾਂ ਮਰ ਜਾਂਦਾ, ਇਹ ਤਾਂ ਗੁਲਾਬੀ ਸੁੰਡੀ ਹੈ।
ਤੇਰਾ ਯਾਰ ਪਰੇਗਾ ਖਾਂਦਾ ਨੀ ਤਾਈਓਂ ਧੱਕੇ ਪੈਂਦੇ ਆ।
ਬਿੱਕਾ ਸੁ ਲਈ ਫਿਰਦਾ।
ਤੇਰਾ ਯਾਰ ਪਰੇਗਾ ਖਾਂਦਾ ਨੀ ਤਾਈਓਂ ਧੱਕੇ ਪੈਂਦੇ ਆ।
ਬਹੁਤ ਵਧੀਆ ਚੀਜ਼ ਆ, ਜਾਨ ਛੱਡੀ ਨਾ ਜਦੋਂ ਤੱਕ ਤੇਰੀ ਫੋਟੋ ਮਾਤਾ ਕੋਲ ਨਹੀਂ ਲੱਗਦੀ। ਤੇਰੇ ਇਹਨਾਂ ਲੱਛਣਾਂ ਕਰਕੇ ਅੱਧਾ ਟੱਬਰ ਕੰਧ ਤੇ ਟੰਗਿਆ ਪਿਆ।
ਤੇਰਾ ਯਾਰ ਪਰੇਗਾ ਖਾਂਦਾ ਨੀ ਤਾਈਓਂ ਧੱਕੇ ਪੈਂਦੇ ਆ।
ਜਦੋਂ ਪੈਸੇ ਨਾ ਹੋਣ ਤਾਂ ਮੰਗ ਲਈ, ਛੱਡੀ ਨਾ ਪਰ।
ਜੱਟਾ ਮੈਨੂੰ ਫੱਬਦੇ ਬੜੇ।
ਗਾਣਾ ਸੁਣੋ ਤੇ ਜੋ ਇੱਕ ਕੁੜੀ ਨੇ ਲਿਖਿਆ ਉਹ ਪੜੋ। ਜੇ ਰੀਲ ਬਣਾਉਣ ਤੋਂ ਪਹਿਲਾਂ ਦੋ ਕਲਾਸ ਪੜ੍ਹ ਲੈਣ ਤਾਂ ਇਹ ਨੌਬਤ ਨਾ ਆਉਂਦੀ।
ਆ ਸੂਟ ਬੂਟੀਆਂ ਵਾਲੇ।
ਦੀਦੀ ਜੀ, ਇੱਕ ਗੱਲ ਪੁੱਛਣੀ ਸੀ, ਤੁਸੀਂ ਕਿਹੜੇ ਸਕੂਲ 'ਚੋਂ ਟੌਪ ਕੀਤੀ ਹੈ?
ਜੱਟਾ ਮੈਨੂੰ ਫੱਬਦੇ ਬੜੇ।
ਜਦੋਂ ਹੜ੍ਹ ਆਏ ਸੀ ਇਹ ਕਿਉਂ ਨਹੀਂ ਰੁੜ ਗਏ?
ਇਹ ਹੈਗੇ ਆ ਇੰਡੀਆ ਤੋਂ ਆਏ ਹੈਗੇ ਨੇ ਤੇ ਇਹ ਦੁਬਈ ਤੋਂ ਆਏ ਹੈਗੇ ਆ ਸਬਰਾ ਟਰੈਵਲ ਦੇ ਥਰੂ, ਯਾਨੀ ਕਿ ਇਹ ਵੀ ਇੰਡੀਆ ਤੋਂ ਹੀ ਆਏ ਨੇਗੇ, ਠੀਕ ਹੈ। ਇਹਨਾਂ ਦੇ ਏਜੰਟ ਸਾਡੇ ਕੋਲ ਛੱਡ ਕੇ ਗਿਆ ਸੀ ਇਹਨਾਂ ਨੂੰ ਕੱਲ, ਹਨਾ, ਰਾਈਟ?
ਇਹ ਕੰਮ ਕਰਨ ਤੋਂ ਪਹਿਲਾਂ ਹੀ ਧੱਕੇ ਧੱਕੇ ਲੱਗ ਰਹੇ ਆ ਸਰਦਾਰ, ਕਿਤੇ ਵਿਚਾਲੋਂ ਨਾ ਟੁੱਟ ਜੇ। ਗਿਆਨੀ ਦੀ ਮਾਲਿਸ਼ ਕਰੋ ਮੂਧਾ ਪਾ ਕੇ।
ਇਹ ਹੈਗੇ ਆ ਇੰਡੀਆ ਤੋਂ ਆਏ ਨੇਗੇ, ਠੀਕ ਹੈ। ਇਹਨਾਂ ਨੂੰ ਅੱਜ ਅਸੀਂ ਭੇਜ ਰਹੇ ਹੈਗੇ ਆ ਕੰਮ ਤੇ।
ਗਿਆਨੀ ਦਾ ਦਿਲ ਕੱਚਾ ਕੱਚਾ ਹੁੰਦਾ ਮੈਡਮ ਜੀ, ਨੀ ਸਕੰਜਮੀ ਪਿਆਓ ਮੁੰਡੇ ਨੂੰ।
ਇਹ ਜਾ ਰਹੇ ਹੈਗੇ ਆ ਪਲਾਸਟਿਕ ਫੈਕਟਰੀ ਦੇ ਵਿੱਚ ਜਾ ਰਹੇ ਨੇ। ਇਹਦੇ ਵਿੱਚ ਇਹਨਾਂ ਦੀ ਸੈਲਰੀ ਲੱਗ ਰਹੀ ਹੈਗੀ ਹੈ ਤੇਰਾਂ ਸੌ ਪੰਜਾਹ plus accommodation plus visa company provide ਕਰੇਗੀ।
ਜਿਹੜੇ ਹਿਸਾਬ ਨਾਲ ਇਹ ਥੱਕੇ ਹੋਏ ਆ, ਲੱਗਦਾ ਦੁਬਈ ਵੀ ਡੌਂਕੀ ਲਾ ਕੇ ਆਏ ਹੋਏ ਨੇ।
ਭਾਈ ਦੱਸੋ।
ਤੁਹਾਡੀ ਵੋਟ ਬਣੀ ਨਾ ਇਹ?
ਮੇਰੇ ਪਾਪਾ ਪਾਉਂਦੇ ਆ।
ਤੇਰੇ ਪਾਪਾ ਕਿਹੜੀ ਪਾਰਟੀ ਨੂੰ ਪਾਉਂਦੇ ਆ? ਇੱਥੇ ਪਤਾ ਲੱਗ ਜੂਗਾ।
ਮੇਰੇ ਪਾਪਾ ਪਤਾ ਨਹੀਂਗਾ।
ਜੇ ਤੈਨੂੰ ਇਹੀ ਨਹੀਂ ਪਤਾ ਤੇਰਾ ਪਾਪਾ ਵੋਟ ਕਿੱਥੇ ਪਾਉਂਦਾ, ਫਿਰ ਉਹ ਤੇਰਾ ਪਾਪਾ ਨਹੀਂ ਹੈਗਾ।
ਫੇਰ ਤੁਹਾਨੂੰ ਇਹਨਾਂ ਨਹੀਂ ਪਤਾ ਕਿਹੜੀ ਪਾਰਟੀ ਨੂੰ।
ਪਾਪਾ ਪਾਪਾ ਭਾਜੀ, ਅਸੀਂ ਗੱਲ ਸੁਣੋ, ਅਸੀਂ ਕੰਮ ਕਰਦੇ ਆ, ਅਸੀਂ ਕਿਹੜੀ ਗੱਲੋਂ ਇਹ ਕਰੀਏ? ਅਸੀਂ ਕੰਮ ਕਰਦੇ ਆ।
ਨਹੀਂ, ਵੋਟਾਂ ਵੋਟਾਂ ਸਰਕਾਰ ਪਾਉਂਦੀ ਹੈ ਬੱਚੇ।
ਕੀ ਗੱਲ ਹੋਈ ਵੀਰੇ?
ਗੱਲ ਇੰਜ ਹੋਈ ਆ ਕਿ ਆਪਾਂ ਵੋਟਾਂ ਪਾਉਂਦੇ ਆ ਸਾਰੇ ਜਿਹੜੇ ਆਪਣੇ ਹੈਗੇ ਆ, ਜਿਹੜੇ ਸਿਆਣੇ ਬੰਦੇ ਆ। ਗੱਲ ਸੁਣੋ।
ਮਾੜੇ ਕੰਡਮ ਦੇ ਨਤੀਜੇ।
ਸੁਣੋ, ਪਹਿਲੇ ਗੱਲ ਧਿਆਨ ਨਾਲ ਗੱਲ ਸੁਣੋ। ਜਿਹੜੇ ਨਾ ਇਲੈਕਸ਼ਨ ਹੁੰਦੇ ਪੰਜ ਸਾਲ ਬਾਅਦ, ਹਰ ਪਾਰਟੀ ਖੜੇ ਕਰਦੀ ਆ ਆਪਣੇ ਬੰਦੇ, ਕਾਂਗਰਸ ਖੜਾ ਕਰਦੀ ਆ, ਕੋਈ ਆਪਣੇ ਝਾੜੂ ਵਾਲਾ ਖੜਾ ਕਰਦਾ ਵਾ, ਅਕਾਲੀ ਖੜਾ ਕਰਦੇ ਹੈਗੇ ਆ।
ਹਾਂਜੀ, ਕੋਈ ਬੀਜੇਪੀ ਕਰਦੇ ਨੇ, ਕੋਈ ਆਮ ਪਾਰਟੀ ਕਰਦੇ ਨੇ।
ਆਪਾਂ ਆਪਾਂ ਸਰਕਾਰ ਜਿਹੜੀ ਆ ਨਾ, ਚੰਗੀ ਸਰਕਾਰ ਜਿਹੜੀ ਹੁੰਦੀ ਹੈਗੀ ਆ, ਉਹਦੀ ਨੌਜਵਾਨਾਂ ਨੂੰ ਚੁਣਨੀ ਹੈਗੀ ਆ। ਅੱਛਾ, ਤੂੰ ਤੇਰਾ ਸਭ ਤੋਂ ਸਿਆਣਾ ਮੁੰਡਾ ਮੁੰਡਾ ਲੱਗਦਾ।
ਸਭ ਤੋਂ ਸਿਆਣਾ, ਸਭ ਤੋਂ ਘੂਸਾ।
ਤੇਰੇ ਚ ਜੋਸ਼ ਵੀ ਪੂਰਾ ਹੈਗਾ ਵਾ।
ਸਿਆਣਾ ਮੁੰਡਾ ਘੜੋ।
ਹਾਂ, ਸਿਆਣਾ ਨਹੀਂ ਹੈਗਾ ਇਹ?
ਹਾਂਜੀ ਸਰ।
ਲੈ।
ਸਾਲਾ ਕਹਿੰਦਾ ਹਾਂਜੀ ਸਰ। ਪ੍ਰੈਸ ਵਾਲਾ ਵੀ ਸੋਚਦਾ ਹੋਣਾ ਕਿੱਥੇ ਚਾਵਲਾਂ ਦੇ ਬਸ ਪੈ ਗਿਆ।
ਪਹਿਲਾਂ ਤੇਰੇ ਨੈਣ ਮੈਂ ਦੇਖੇ, ਫੇਰ ਦੇਖਿਆ ਤੈਨੂੰ ਨੀ।
गोपी किसी के साथ ओयो चली गई है, हम भाई रेड मारने जा रहे हैं।
ਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ ਨੀ।
अहम डिकरा ऑफिस के लिए लेट हो रहे हो।
ਤੇਰੇ ਕਹਿਣੇ ਉੱਤੇ ਨਾ ਮੈਂ ਕੀਤੀਆਂ।
गोपी, आपसे निवेदन है, इनका मोबाइल भी दो दो।
ਮੈਂ ਅਜੇ ਤੱਕ ਰੱਖੀਆਂ ਨੇ ਹਾਈਡ ਕਰਕੇ।
इसलिए गोपी ने लैपटॉप दो दिया था।
ਦੇਖ ਕੇ ਰੂਪ ਤੇਰੇ ਨੂੰ ਚੰਨ ਕਹਿੰਦਾ ਚੜਨਾ ਨੀ।
ਅੱਜ ਸੱਚੀ ਖੁਸਰਾ ਲੱਗਦੀਆਂ ਜਮਾ। ਐਵੇਂ ਗਿੱਦੜਾਂ ਦਾ ਗੂੰ ਪਹਾੜੀਆਂ ਤੇ ਚਾੜ ਦਿੱਤਾ।
ਫਿਰ ਫੋਟੋ ਕਿਰਾ ਕਹਿਮ ਜੀ ਖਚਾਉਣੀ ਬਣਦੀ।
ਐਡਾ ਲੰਬਾ ਹੋ ਕੇ ਰੱਬ ਦੇ ਟੱਟ ਚ ਮੁਣਿਆ।
ਲਾ ਕੇ ਚੱਕਵਾਂ ਜਗਾਣਾ ਫਿਰ ਪਾਉਣੀ ਬਣਦੀ।
ਹਟੀ ਨਾ ਜਦੋਂ ਤੱਕ ਜਮਰਾਤ ਤੋਂ ਚਮੇੜਾ ਨਹੀਂ ਵੱਜ ਜਾਂਦੀ।
ਅੱਜ ਠੋਰ ਕੱਢੀ ਜੱਟਾਂ ਨੇ ਦਿਖਾਉਣੀ ਬਣਦੀ ਨੀ, ਅੱਜ ਠੋਰ ਕੱਢੀ ਜੱਟਾਂ।
ਬੈੱਡ ਤੇ ਸੌਣਾ ਕਿ ਸੁਖੁੱਲੀ ਚ? ਇਹ ਰੱਬ ਤੋਂ ਚਪੇੜਾਂ ਖਾ ਕੇ ਹੀ ਮੁੜੂ। ਮੇਰੀ ਸਰਕਾਰ ਨੂੰ ਬੇਨਤੀ ਹੈ, ਇਸ ਵੀਰ ਨੂੰ ਭਾਖੜਾ ਡੈਮ ਤੇ ਖੜਾ ਕੇ ਲਾਹਨਤੀ ਅਵਾਰਡ ਦਿੱਤਾ ਜਾਵੇ ਤੇ ਫਿਰ ਧੱਕਾ ਦੇ ਦਿੱਤਾ ਜਾਵੇ।
ਆ ਇਹ ਟੈਗ ਤਾਂ ਚਾਹੁੰਦੇ ਭਾਊਆਂ ਦਾ, ਪਰ ਲਾਉਂਦੇ ਆ ਵਿੱਚ ਹੀ ਆਉਂਦੇ ਆ।
ਪੰਪ ਵੀ ਕਿਸੇ ਨੇ ਸਟੀਲ ਦੀ ਬੋਕੀ ਵਾਲਾ ਦਿੱਤਾ।
ਤੂੰ ਛੋਟਾ ਤੇ ਗੱਲ ਬੜੀ ਕੁੜੇ, ਢਿੱਲੋਂ ਤੋਂ ਜਾਂਦੇ ਸੜੀ।
ਬਾਬਾ ਸਿਰ ਹੋਈ ਲੱਗਦਾ, ਠੀਕ ਤਰ੍ਹਾਂ ਬੈਠ ਨਹੀਂ ਹੋ ਰਿਹਾ।
ਪੁੱਤ ਫੇਮ ਜਾਂ ਭਾਲਦੇ ਫਿਰਦੇ ਹੋ, ਮੈਂ ਬੈਂਦਾ ਵੇਖੀ ਚੜੀ ਕੁੜੇ।
ਕੀੜਾ ਨਹੀਂ ਟਿਕਦਾ ਪਿਆ। ਜ਼ਰੂਰੀ ਨਹੀਂ ਕੀੜਾ ਜੜ ਵਿੱਚ ਹੀ ਹੋਵੇ।
ਰਾਤੀ ਚੱਲ ਗਈਆਂ ਗੋਲੀਆਂ ਨੀ ਸੈਕਰਾਮੈਂਟੋ।
ਨੱਚ ਤੂੰ ਰਿਹਾ, ਸ਼ਰਮ ਮੈਨੂੰ ਆਈ ਜਾਂਦੀ ਹੈ।
ਜਾਨ ਲੈਣੇ ਆਏ ਕਿਤੇ ਛੱਡ ਦੋ ਰਹਿਣ ਦੋ ਯਾਰੀ ਟਾਵੀਆਂ ਲਈ ਬਣੀ ਸਾਡੀ ਬਹੁਤਿਆਂ ਲਈ ਨਹੀਂ।
ਪੰਜਾਬ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਛਿੱਤਰਾਂ ਦੀ ਕਮੀ ਹੈ। ਬਹੁਤ ਵਧੀਆ, ਅੱਗੇ ਤੋਂ ਨਾ ਬਣਾਈ।
ਕਮੀ ਮਹਿਸੂਸ ਮੇਰੀ ਹੁੰਦੀ ਆ ਕਿ ਨਹੀਂ?
ਹੈ ਸਾਲਾ ਮੇਰਾ ਧੱਕੇ ਨਾਲ ਕਿਊਟ ਬਣੀ ਜਾਂਦਾ।
ਦੱਸ ਦਿਲ ਨਾਲ ਸਲਾਹ ਕਰਕੇ।
ਕਮੀ ਬਸ ਛਿੱਤਰਾਂ ਦੀ ਹੈ, ਹੋਰ ਤੂੰ ਠੀਕ ਹੈ। ਕੋਈ ਗੱਲ ਨਹੀਂ ਵੀਰ, ਲੋਕ ਗਾਲਾਂ ਕੱਢਦੇ ਹੀ ਹੁੰਦੇ ਆ, ਮੈਂ ਵੀ ਉਹਨਾਂ ਦੇ ਨਾਲ ਹੀ ਹਾਂ। ਉਸਤਾਦ ਐਕਟਿੰਗ ਨਹੀਂ ਆਉਂਦੀ, ਸ਼ਰਮ ਤੇ ਆਉਂਦੀ ਹੋਣੀ ਹੈ। ਨਰੇਗਾ ਦਾ ਪ੍ਰਧਾਨ ਆ।
Don't worry don't worry ਹੋ ਜਾ ਬੱਲੀਏ, ਯਾਰ ਤੇਰਾ ਹਿੱਕ ਤੇ ਤੂਫਾਨ ਚੱਲਦਾ।
ਨਾਲ ਦੇ ਗਵਾਂਢੀ ਘਰ ਛੱਡ ਕੇ ਕਿਰਾਏ ਤੇ ਰਹਿੰਦੇ ਆ ਹੁਣ।
Don't worry don't worry ਹੋ ਜਾ ਬੱਲੀਏ।
ਜੱਟ ਦੀ ਕਲਿੱਪ, ਜੱਟ ਦੀ ਕੂਲ ਲਿਪ।
ਨਾ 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 ਨਾ।
ਫਿੱਕੀ ਕਮਾਈ ਨੀ ਮੈਂ ਥੋੜੇ ਟਾਈਮ ਲਈ।
ਵੀਰ ਤੂੰ ਕਿਸੇ ਦਿਨ ਫੋਨ ਤੜਵਾ ਦੇਣਾ ਮੇਰੇ ਹੱਥੋਂ।
ਟਾਈਮ ਮੇਰਾ ਗਿਆ, ਗੱਲਾਂ ਡਾਉਣ ਲੱਗ ਪਏ। ਦੱਸ ਉਹਨਾਂ
ਨੱਕ ਦੇਖ ਕਿੱਡਾ ਸਾਲੇ ਦਾ।
ਹਾਜ਼ਰੀ ਤੇ ਗਾਉਣ ਲੱਗ ਪਏ ਉਹਨਾਂ ਨੂੰ ਪਰਾਉਣਾ ਤੁਹਾਡਾ।
ਜ਼ੋਰ ਲਾ ਲਾ ਕੇ ਵਿੱਚ ਹੀ ਨਾ ਕਰ ਦੇਵੀਂ। ਜੇ ਰੀਲ ਬਣ ਗਈ ਤਾਂ ਟੱਟੀ ਵਾਲਾ ਕੱਛਾ ਲਾ ਕੇ ਆਪਦੀ ਮੰਮੀ ਨੂੰ ਦੇ ਦੇ, ਵਿੱਚ ਹੀ ਨਿਕਲ ਗਈ ਹੁਣ ਜਿਸ ਹਿਸਾਬ ਨਾਲ ਜ਼ੋਰ ਲਾਇਆ। ਲੋਕਾਂ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਛੋਟੇ ਭਾਈ, ਲੋਕ ਤਾਂ ਐਵੇਂ ਬੋਲਦੇ ਰਹਿੰਦੇ ਆ, ਤੂੰ ਬੇਫਿਕਰ ਹੋ ਕੇ ਨਹਿਰ 'ਚ ਛਾਲ ਮਾਰ। ਬਾਈ ਨੇ ਪ੍ਰੈਗ ਨਾਲ ਜੀਭ ਵਾਲੀ ਗੋਲੀ ਵੀ ਖਾ ਲਈ ਲੱਗਦਾ।